ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਰੂਪ ਸਾਧ ਸੰਗਤ ਜੀ, ਬਹੁਤ ਵੱਡੇ ਭਾਗਾਂ ਵਾਲੇ ਹਾਂ। ਅਪਾਰ ਕਿਰਪਾ ਹੋਈ ਹੈ ਸਾਡੇ ਸਾਰਿਆਂ ਉੱਪਰ। ਚਬਰ ਛਤਰ ਤਖਤ ਦੇ ਮਾਲਕ, ਬਾਣੀ ਦੇ ਮੋਹਿਤ ਸਭ ਦੁਨੀਆ ਦੇ ਰਹਿਬਰ, ਜਾਗਦੀ ਜੋਤ ਹਾਜ਼ਰਾ ਹਜ਼ੂਰ ਭਗਤ ਵਛਲ, ਜੁਗੋ ਜੁਗ ਅਟਲ, ਸਰਬ ਦੇ ਕਾਇਨਾਤ ਮੁਜੱਸਮੇ ਆਬੇ ਹਯਾਤ ਸ਼ਬਦ ਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਕਿਰਪਾ ਦਾ ਸਦਕਾ ਆਪਾਂ ਹਰ ਹਫਤੇ ਹਫ਼ਤਾਵਾਰ ਇੱਕ ਜੋ ਪ੍ਰੋਗਰਾਮ ਇਹ ਮਨਾ ਲੈਂਦੇ ਹਾਂ, ਜਿਸ ਵਿੱਚ ਆਪਾਂ ਇਕੱਠੇ ਹੋ ਕੇ ਸੰਗਤ ਦੇ ਰੂਪ ਦੇ ਵਿੱਚ ਬੈਠ ਕੇ ਸੁਖਮਨੀ ਸਾਹਿਬ ਦੇ ਪਾਠਾਂ ਦੇ ਵਿੱਚ ਆਪਾਂ ਹਾਜ਼ਰੀਆਂ ਲਵਾਉਂਦੇ ਹਾਂ, ਚੌਪਈ ਸਾਹਿਬ ਦੇ ਪਾਠਾਂ ਦੇ ਵਿੱਚ ਹਾਜ਼ਰੀਆਂ ਲੱਗਦੀਆਂ ਨੇ, ਫਿਰ ਆਨੰਦ ਸਾਹਿਬ ਦੇ ਪਾਠਾਂ 'ਚ ਹਾਜ਼ਰੀਆਂ ਲਵਾ ਕੇ ਜੋ ਦਰਬਾਰ ਸਾਹਿਬ ਤੋਂ ਅੰਮ੍ਰਿਤ ਵੇਲੇ ਦਾ ਹੁਕਮਨਾਮਾ ਜਿਹੜਾ ਆਪਾਂ ਉਹ ਸਰਵਣ ਕਰ ਲੈਂਦੇ ਹਾਂ। ਵੱਡਿਆਂ ਭਾਗਾਂ ਦੀ ਨਿਸ਼ਾਨੀ ਹੈ ਗੁਰਮੁਖੋ, ਬਿਨਾਂ ਭਾਗਾਂ ਤੋਂ ਇਹ ਘੜੀਆਂ ਨਸੀਬ ਨਹੀਂ ਹੋਇਆ ਕਰਦੀਆਂ। ਆਪਾਂ ਝਾਤ ਮਾਰ ਕੇ ਦੇਖੀਏ ਕਿੰਨੀ ਦੁਨੀਆ ਹੋਏਗੀ ਜਿਹੜੇ ਇਸ ਸਮੇਂ ਦੇ ਵਿੱਚ ਕੋਈ ਰਸਤੇ 'ਚ ਸਫ਼ਰ ਕਰ ਰਿਹਾ ਹੈ, ਕੋਈ ਬੈਠਾ ਹਸਪੀਟਲਾਂ ਦੇ ਵਿੱਚ ਤੜਫ ਰਿਹਾ ਹੈ, ਕੋਈ ਕਿਸ ਤਰੀਕੇ ਦੇ ਨਾਲ, ਕੋਈ ਕਿਸ ਤਰੀਕੇ ਦੇ ਨਾਲ, ਪਰ ਵਿਰਲੇ ਨੇ ਜਿਹੜੇ ਇਸ ਵੇਲੇ ਅੰਮ੍ਰਿਤ ਵੇਲੇ ਉਸ ਪਿਆਰੇ ਦੀ ਯਾਦ ਦੇ ਵਿੱਚ ਬੈਠੇ ਹੋਣਗੇ। ਵੱਡੇ ਭਾਗਾਂ ਦੀ ਨਿਸ਼ਾਨੀ ਹੈ ਗੁਰਮੁਖੋ, ਉਸ ਪਿਆਰੇ ਨੂੰ ਹਮੇਸ਼ਾ ਹੀ ਉਹਨੂੰ ਸਿਜਦਾ ਕਰੀਏ ਕਿ ਵਾਹਿਗੁਰੂ ਜੀ ਤੁਸੀਂ ਧੰਨ ਹੋ, ਮੈਨੂੰ ਸੋਹਣਾ ਸਰੀਰ ਬਖਸ਼ਿਆ ਹੈ, ਮੈਨੂੰ ਉਦਮ ਬਖਸ਼ਿਆ ਹੈ, ਮੇਰੇ ਉੱਪਰ ਇਹ ਬੜੀ ਕਿਰਪਾ ਕਰਕੇ ਮੈਨੂੰ ਅੰਮ੍ਰਿਤ ਵੇਲੇ ਦੀ ਦਾਤ ਦਿੱਤੀ ਹੈ। ਬਿਨਾਂ ਭਾਗਾਂ ਤੋਂ ਗੁਰਮੁਖੋ ਇਹ ਘੜੀਆਂ ਇਹ ਨਸੀਬ ਨਹੀਂ ਹੋਇਆ ਕਰਦੀਆਂ। ਹਮੇਸ਼ਾ ਹੀ ਉਸ ਪਰਮਾਤਮਾ ਦਾ, ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਰਹੀਏ। ਸਾਨੂੰ ਬਾਬਾ ਫਰੀਦ ਜੀ ਨੇ ਬੜਾ ਸੋਹਣਾ ਸਮਝਾਇਆ, ਕਹਿੰਦੇ ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕੀਚੈ ਕਾਇ, ਕੁੰਨੇ ਹੇਠ ਜਲਾਈਐ ਬਾਲਣ ਸੰਧੇ ਥਾਇ। ਕਹਿੰਦੇ ਜਿਹੜਾ ਸਿਰ ਆਪਣੇ ਸਾਈਂ ਦੇ ਅੱਗੇ ਜਾ ਕੇ ਝੁਕਦਾ ਨਹੀਂ ਨਾ, ਕਹਿੰਦੇ ਉਹ ਸਿਰ ਤੋਂ ਕਰਾਉਣਾ ਕੀ ਹੈ। ਕਹਿੰਦੇ ਇਹੋ ਜਿਹੇ ਸਿਰ ਨੂੰ ਕਹਿੰਦੇ ਚੁੱਲ੍ਹੇ ਦੇ ਵਿੱਚ ਬਾਲ ਦਿਓ। ਜਿਹੜਾ ਆਪਣੇ ਸਾਈਂ ਦੇ ਅੱਗੇ ਜਾ ਕੇ ਝੁਕਦਾ ਨਹੀਂ। ਤੇ ਗੁਰਮੁਖੋ, ਜੈ ਦਰ ਆਵਤ ਜਾਵਤਿਆਂ ਹਟ ਕੇ ਨਾਹੇ ਕੋਏ, ਸੋ ਦਰ ਕੈਸੇ ਛੋੜੀਏ ਜੋ ਦਰ ਐਸਾ ਹੋਏ। ਜਿਹੜੇ ਦਰ ਤੇ ਸਾਨੂੰ ਜਾਂਦਿਆਂ ਨੂੰ ਕੋਈ ਰੋਕਦਾ ਹੀ ਨਹੀਂ, ਕੋਈ ਸਾਨੂੰ ਜਾਤ ਨਹੀਂ ਪੁੱਛਦਾ, ਕੋਈ ਸਾਨੂੰ ਪੁੱਛਦਾ ਨਹੀਂ ਕਿ ਤੂੰ ਗਰੀਬ ਹੈ ਕਿ ਅਮੀਰ ਹੈ, ਤੂੰ ਕੀ ਕਰਨ ਆਇਆ ਕੀ ਨਹੀਂ ਕਰਨ ਆਇਆ। ਗੁਰਮੁਖੋ ਫਿਰ ਉਹ ਦਰ ਛੱਡੀਏ ਕਿਉਂ?
ਉਹ ਦਰ ਤੇ ਫਿਰ ਕਿਉਂ ਨਾ ਜਾ ਕੇ ਹਮੇਸ਼ਾ ਝੁਕੀਏ ਜਾ ਕੇ ਗੁਰਮੁਖੋ ਇਸ ਸੀਸ ਨੂੰ ਝੁਕਾ ਦਈਏ ਉਸ ਦਰ ਦੇ ਅੱਗੇ ਜਾ ਕੇ। ਜਿਹੜਾ ਸੀਸ ਸਾਰੀ ਉਮਰ ਦੇਖੋ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜੀਵਨ ਬਾਰੇ ਆਪਾਂ ਵਾਚਦੇ ਹਾਂ ਨਾ, ਬਿਆਲੀ ਸਾਲ ਦੀ ਆਰਜ਼ੂ ਦੇ ਵਿੱਚ ਸਤਿਗੁਰੂ ਜੀ ਸਰੀਰ ਦੇ ਵਿੱਚ ਰਹੇ ਨੇ ਔਰ ਬਿਆਲੀ ਦੇ ਬਿਆਲੀ ਸਾਲ ਜਿਉਂ ਸੁਰਤ ਸੰਭਲੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕਿਸੇ ਅੱਗੇ ਝੁਕੇ ਨਹੀਂ। ਬੜਾ ਕਾਫਰਾਂ ਨੇ, ਜ਼ਾਲਮਾਂ ਨੇ ਬੜੀ ਕੋਸ਼ਿਸ਼ ਕੀਤੀ ਕਿ ਅਸੀਂ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਅਸੀਂ ਝੁਕਾ ਲਵਾਂਗੇ, ਪਰ ਨਹੀਂ। ਪਰ ਜਿੱਦੇ ਝੁਕੇ ਨੇ ਫਿਰ ਨੰਦੇੜ ਸਾਹਿਬ ਦੀ ਧਰਤੀ ਦੇ ਉੱਪਰ ਜਾ ਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੱਗੇ ਜਾ ਕੇ ਝੁਕ ਕੇ ਗੁਰਤਾ ਗੱਦੀ ਦੇ ਸਰਪ ਅਰਪਣ ਕਰ ਦਿੱਤੀ ਕਿ ਅੱਜ ਤੋਂ ਬਾਅਦ ਦੇ ਸੱਚੇ ਪਾਤਸ਼ਾਹ ਜੀ ਤੁਸੀਂ ਸਿੱਖਾਂ ਦੇ ਗੁਰੂ ਹੋਵੋਗੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਅੱਗੇ ਆ ਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਝੁਕੇ ਨੇ। ਤੇ ਗੁਰਮੁਖੋ ਸਾਨੂੰ ਵੀ ਇਹੀ ਪੂਰਨੇ ਪਾ ਕੇ ਗਏ ਨੇ ਕਿ ਅਸੀਂ ਵੀ ਆਪਣੇ ਗੁਰੂ ਦੇ ਅੱਗੇ ਝੁਕੀਏ ਜਾ ਕੇ, ਐਵੇਂ ਨਾ ਥਾਂ ਥਾਂ ਦੇ ਉੱਪਰ ਹੱਥ ਅੱਡਦੇ ਤੁਰੇ ਫਿਰ ਗਏ। ਜਿਨ੍ਹਾਂ ਦੇ ਉੱਪਰ, ਜਿਨ੍ਹਾਂ ਨੂੰ ਬਾਪੂ ਕਹਿੰਦੇ ਆ, ਜਿਨ੍ਹਾਂ ਨੂੰ ਪਿਤਾ ਕਹਿੰਦੇ ਆ, ਗੁਰਮੁਖੋ ਉਹ ਨਹੀਂ ਕੋਈ ਸਾਥ ਦਿੰਦਾ। ਸਾਥ ਨਿਭਾਉਣਾ ਤਾਂ ਸਾਡੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਸਾਡੇ ਮਰਨ ਤੋਂ ਬਾਅਦ ਦੇ ਵਿੱਚ ਵੀ ਸਾਡੇ ਪਰਿਵਾਰ ਨੂੰ ਜਦੋਂ ਹੌਸਲਾ ਦੇਣ ਜਾਣਗੇ ਨਾ, ਉਦੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਜਾਣਗੇ। ਜਿਵੇਂ ਕਿ ਅੱਜ ਦੇ ਪਾਵਨ ਪਵਿੱਤਰ ਹੁਕਮ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਜਿਹੜਾ ਹੁਕਮ ਹੈ ਨਾ, ਜੈ ਸ਼੍ਰੀ ਰਾਗ ਦੇ ਵਿੱਚ ਸ਼ਲੋਕਾਂ ਦੇ ਵਿੱਚ ਸਾਹਿਬ ਜੀ ਸਾਨੂੰ ਬੜਾ ਸੋਹਣਾ ਸਮਝਾ ਰਹੇ ਨੇ। ਕਹਿੰਦੇ ਰਾਜ ਕਪਟਨ ਰੂਪ ਕਪਟਨ ਤਨ ਕਪਟਨ ਕੁੱਲ ਗਰਬਤਹ। ਕਹਿੰਦੇ ਕਾਹਦਾ ਮਾਣ ਕਰੀ ਜਾ ਰਹੇ ਰਾਜ ਦਾ, ਮੈਂ ਬੜਾ ਰਾਜਾ, ਮੈਂ ਬੜੀ ਮੇਰੀ ਦੁਨੀਆ ਦੇ ਉੱਪਰ ਚੱਲਦੀ ਹੈ। ਕਹਿੰਦੇ ਆਪਣੇ ਰੂਪ ਦਾ ਹੰਕਾਰ ਕਰ ਰਹੇ ਹੈ, ਛਲ ਕਰਦਾ ਹੈ ਕਿ ਮੈਂ ਬੜਾ ਸੋਹਣਾ, ਮੈਨੂੰ ਸਰੀਰ ਬੜਾ ਸੋਹਣਾ ਮਿਲ ਗਿਆ ਹੈ। ਕਹਿੰਦੇ ਨਹੀਂ ਕਾਹਦਾ ਧਨ ਦਾ, ਧਨ ਦਾ ਕਹਿੰਦੇ ਮਾਣ ਕਰਦਾ ਹੈ। ਕਹਿੰਦੇ ਨਹੀਂ, ਕਹਿੰਦੇ ਫਿਰ ਤੂੰ ਉੱਚੀ ਕੁਲ ਦਾ ਵੀ ਮਾਣ ਕਰਦਾ ਹੋਏਗਾ। ਨਹੀਂ, ਸਾਹਿਬ ਕਹਿੰਦੇ ਨੇ ਕਿਉਂ ਇਹ ਕਹਿੰਦੇ ਗਰਵ ਕਰਦੇ ਆ, ਕਿਉਂ ਮਾਣ ਕਰਦੇ ਆ ਵੀ ਮੇਰੀ ਕੁਲ ਉੱਚੀ ਹੈ, ਮੇਰੇ ਕੋਲੇ ਮਾਇਆ ਬੜੀ ਹੈ ਤੇ ਮੇਰੇ ਕੋਲ ਮੇਰਾ ਰੂਪ ਬੜਾ ਵਧੀਆ ਹੈ, ਮੇਰੀ ਰਾਜ ਭਾਗ ਹੈ, ਦੁਨੀਆ ਦੇ ਉੱਪਰ ਮੇਰੀ ਸਿਕਦਾਰੀ ਚੱਲਦੀ ਹੈ। ਸਾਹਿਬ ਨੇ ਅਗਲੀ ਪੰਕਤੀ ਸਾਨੂੰ ਸਮਝਾ ਰਹੇ ਨੇ, ਸੰਚਤ ਵਿਖਿਆ ਛਲਨ ਛਿਦਰਨ, ਕਹਿੰਦੇ ਨਾਨਕ ਬਿਨ ਹਰ ਸੰਗ ਨਾ ਚਾਲਤੇ। ਕਹਿੰਦੇ ਬੜੀ ਮਾਇਆ ਤੂੰ ਇਕੱਠੀ ਕੀਤੀ ਇਸ ਤਰੀਕੇ ਦੇ ਨਾਲ। ਸੰਚਤ ਵਿਖਿਆ ਛਲਨ, ਕਹਿੰਦੇ ਬੜਾ ਛਲ ਕਰ ਰਹੇ ਹੈ। ਔਰ ਕਹਿੰਦੇ ਛਿਦਰਨ, ਕਹਿੰਦੇ ਲੋਕਾਂ ਦੇ ਉੱਪਰ ਕਹਿੰਦੇ ਦੋਸ਼ ਲਾ ਲਾ ਕੇ ਆਪਣੇ ਆਪ ਨੂੰ ਚੰਗਾ ਬਣ ਬਣ ਕੇ ਕਿ ਮੈਂ ਚੰਗਾ, ਮੇਰੇ ਵਰਗਾ ਕੋਈ ਨਹੀਂ, ਬੜੇ ਤਰੀਕਿਆਂ ਦੇ ਨਾਲ ਤੂੰ ਢੰਗ ਵਰਤ ਲਏ ਨੇ ਤੇ ਮਾਇਆ ਇਕੱਠੀ ਕਰਨੀ ਸ਼ੁਰੂ ਕਰ ਦਿੱਤੀ ਹੈ। ਪਰ ਸਰ ਕਹਿੰਦੇ ਨੇ ਨਾਨਕ ਬਿਨ ਹਰ ਸੰਗ ਨ ਚਾਲਤੇ। ਕਹਿੰਦੇ ਹਰੀ ਦੇ ਹਰੀ ਦੇ ਨਾਮ ਤੋਂ ਬਿਨਾਂ ਕਹਿੰਦੇ ਕਿਸੇ ਨੇ ਵੀ ਤੇਰੇ ਨਾਲ ਨਹੀਂ ਜਾਣਾ। ਹਰੀ ਦੇ ਨਾਮ ਤੋਂ ਭਾਵ ਕੀ ਹੈ? ਨਾਮ ਤੋਂ ਭਾਵ ਕੀ ਹੈ? ਗਿਆਨ। ਜੇ ਤੈਨੂੰ ਹਰੀ ਦਾ ਗਿਆਨ ਆ ਗਿਆ ਨਾ, ਹਰੀ ਉਹ ਪਰਮਾਤਮਾ ਵਾਹਿਗੁਰੂ ਜੀ ਦੀ ਕਿਰਪਾ ਹੋ ਗਈ, ਤੈਨੂੰ ਸੋਝੀ ਆ ਗਈ ਕਿ ਇਹਨਾਂ ਚੀਜ਼ਾਂ ਨੇ ਤਾਂ ਮੇਰੇ ਨਾਲ ਜਾਣਾ ਹੀ ਨਹੀਂ।
ਵੱਡੇ ਵੱਡੇ ਜੋ ਦੀਸੈ ਲੋਕ ਤਿਨ ਕੋ ਵਿਆਪੇ ਚਿੰਤਾ ਰੋਗ। ਕੌਣ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਚਿੰਤਾਈ। ਕਹਿੰਦੇ ਕੌਣ ਮਾਇਆ ਵਾਲਾ ਵੱਡਾ ਹੈ? ਨਹੀਂ, ਜਿਹੜੇ ਵੱਡੇ ਵੱਡੇ ਲੋਕ ਦਿਸਦੇ ਨੇ ਨਾ, ਸਭ ਚਿੰਤਾ ਦੇ ਮਾਰੇ ਪਏ ਨੇ, ਚਿੰਤਾ ਦੇ ਭਰੇ ਪਏ ਨੇ। ਇਹ ਤੂੰ ਨਾਲ ਕਿਹਨੇ ਜਾਣਾ ਤੇਰੇ? ਜਦੋਂ ਦੁਨੀਆ ਦੇ ਵਿੱਚ ਨਾਮ ਕਮਾ ਕੇ ਜਾਵਾਂਗੇ ਨਾ ਗੁਰਮੁਖੋ, ਅੱਜ ਸਮਾਜ ਦੇ ਵਿੱਚ ਸਾਨੂੰ ਇਹ ਮਨੁੱਖਾ ਸਰੀਰ ਮਿਲਿਆ, ਸਾਢੇ ਸੱਤ ਅਰਬ ਦੀ ਆਬਾਦੀ ਹੈ ਤਕਰੀਬਨ ਆਪਣੇ ਪੂਰੀ ਦੁਨੀਆ ਦੀ, ਔਰ ਪਤਾ ਨਹੀਂ ਕਿੰਨੇ ਅਰਬਾਂ ਲੋਕ ਸਾਤੋਂ ਪਹਿਲਾਂ ਆ ਕੇ ਚਲੇ ਗਏ ਨੇ ਔਰ ਕਿੰਨੇ ਅਰਬਾਂ ਹੋਰ ਆਉਣੇ ਨੇ। ਆਪਣਾ ਤਾਂ ਇੱਕ ਕਿਣਕਾ ਮਾਤਰ ਵੀ ਨਹੀਂ ਸਮਾਜ ਦੇ ਵਿੱਚ। ਪਰ ਗੁਰਮੁਖੋ ਜਿਨ੍ਹਾਂ ਨੇ ਸਮਾਜ 'ਚ ਹਿੱਸਾ ਪਾਇਆ, ਉਹਨਾਂ ਆਪਾਂ ਯਾਦ ਕਰਦੇ ਨਾ, ਅਰਦਾਸ ਜਦੋਂ ਕਰਦੇ ਆ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੇ ਸੀਸ ਦਿੱਤੇ, ਬੰਦ ਬੰਦ ਕਟਵਾਏ, ਸੀਸ ਕਿਹਨੇ ਦਿੱਤੇ ਉਦੋਂ ਹੀ ਪਤਾ ਲੱਗ ਜਾਂਦਾ ਕਿ ਸਾਡੇ ਯੋਧਿਆਂ ਨੇ ਸੀਸ ਦਿੱਤੇ ਨੇ, ਬੰਦ ਬੰਦ ਕਿਹਨੇ ਕਟਵਾਏ ਨੇ, ਉਹਦੇ ਭਾਈ ਮਨੀ ਸਿੰਘ ਜੀ ਮੂਹਰੇ ਖਲੋ ਜਾਂਦੇ ਨੇ ਆ ਕੇ ਕਿ ਭਾਈ ਮਨੀ ਸਿੰਘ ਜੀ ਨੇ ਬੰਦ ਬੰਦ ਕਟਵਾਏ। ਅਰਬਾਂ ਵਾਰ, ਕਰੋੜਾਂ ਵਾਰ ਰੋਜ਼ ਯਾਦ ਅਰਦਾਸਾਂ ਹੁੰਦੀਆਂ ਨੇ ਗੁਰਮੁਖੋ, ਕਰੋੜਾਂ ਅਰਦਾਸਾਂ ਦੇ ਵਿੱਚ ਭਾਈ ਮਨੀ ਸਿੰਘ ਜੀ ਨੂੰ ਯਾਦ ਕੀਤਾ ਜਾਂਦਾ। ਚਰਖੜੀਆਂ ਤੇ ਚੜ੍ਹੇ, ਕੌਣ ਚੜ੍ਹੇ ਪਤਾ ਹੈ? ਭਾਈ ਸਾਹਿਬਾਜ ਸਿੰਘ ਤੇ ਸਹਿਬਾਗ ਸਿੰਘ ਦੋਨੇ ਪਿਓ ਪੁੱਤਰ ਚਰਖੜੀਆਂ ਤੇ ਚੜ੍ਹ ਗਏ। ਖੋਪਰ ਲੁਹਾਏ, ਪਤਾ ਲੱਗਾ ਕਿ ਤਾਰੂ ਸਿੰਘ ਨੇ, ਭਾਈ ਤਾਰੂ ਸਿੰਘ ਨੇ ਖੋਪਰ ਲੁਹਾਏ ਨੇ। ਔਰ ਗੁਰਮੁਖੋ ਬੰਦ ਬੰਦ ਕਟਵਾ ਕੇ ਚਲੇ ਗਏ, ਜਿਨ੍ਹਾਂ ਨੇ ਆਪਣਾ ਸਮਾਜ ਦੇ ਲਈ, ਇਸ ਧਰਮ ਦੇ ਲਈ, ਕੌਮ ਦੇ ਲਈ ਕੁਛ ਨਾ ਕੁਛ ਕੀਤਾ ਹੈ ਗੁਰਮੁਖੋ, ਉਹਨਾਂ ਨੂੰ ਦੁਨੀਆ ਯਾਦ ਕਰਦੀ ਹੈ। ਅਸੀਂ ਕਹਾਂਗੇ ਅਸੀਂ ਤਾਂ ਬੱਚੇ ਬੜੇ ਸੋਹਣੇ ਆਪਣੇ ਪਾਲ ਲਏ ਨੇ, ਮੈਂ ਵਿਦੇਸ਼ਾਂ ਦੇ ਵਿੱਚ ਸੈਟਲ ਕਰ ਦਿੱਤੇ ਨੇ, ਮੈਂ ਤਾਂ ਇੰਨੀ ਜ਼ਮੀਨ ਵੀ ਬਣਾ ਲਈ ਹੈ, ਪਰ ਇਹ ਜ਼ਮੀਨ ਦਾ ਮਾਲਕ ਕੋਈ ਨਹੀਂ ਬਣਿਆ। ਇਹ ਬੱਚੇ ਤੇਰੇ ਕੋਲ ਹੈ ਨੇ, ਉਹਨਾਂ ਚਿਰ ਤੈਨੂੰ ਲੱਗਦਾ ਕਿ ਮੇਰੇ ਨੇ, ਉਹ ਤਾਂ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਤੇਰੇ ਕਿੱਥੇ ਬਣਨ ਲੱਗੇ ਨੇ। ਆਖਰ ਨੂੰ ਜਦੋਂ ਲੇਖਾ ਦੇਣਾ ਤਾਂ ਤੇਰੀ ਇਕੱਲੀ ਜਿੰਦ ਨੇ ਇਸ ਨੇ ਲੇਖਾ ਦੇਣਾ। ਕਿਉਂ ਨਾ ਸਮਾਜ ਦੇ ਵਿੱਚ ਆਏ ਹੈ, ਕੁਛ ਨਾ ਕੁਛ ਚੰਗੇ ਬੀਜ ਬੀਜ ਕੇ ਜਾਈਏ। ਅਗਲੀ ਪੰਕਤੀ ਸਾਨੂੰ ਕਹਿ ਰਹੇ ਨੇ, ਕਹਿੰਦੇ ਇਹਨਾਂ ਨੇ ਕੁਛ ਨਹੀਂ ਤੇਰੇ ਨਾਲ ਜਾਣਾ। ਹੁਣ ਕਹਿੰਦੇ ਨੇ ਅੱਗੇ ਪ੍ਰਮਾਣ ਦੇ ਕੇ ਸਮਝਾ ਰਹੇ ਨੇ, ਕਹਿੰਦੇ ਪੇਖੰਦੜੋ ਕੀ ਭੁੱਲ ਤੁਮਾ ਦਿਸਨ ਸੋਹਣਾ। ਕਹਿੰਦੇ ਜਿਹੜਾ ਮੈਂ ਤੁਮਾ ਤੁਮਾ ਕੌੜ ਤੁਮਾ ਨਾ ਬੜਾ ਸੋਹਣਾ ਦੇਖਿਆ ਨਾ, ਕੌੜ ਤੁਮੇ ਦਾ ਜਿਹੜਾ ਫਲ ਹੈ, ਕੌੜ ਤੁਮਾ ਬੜਾ ਸੋਹਣਾ ਲੱਗਦਾ ਦੇਖਣ ਨੂੰ। ਪੇਖੰਦੜੋ ਕੀ ਭੁੱਲ ਤੁਮਾ ਦਿਸਨ ਸੋਹਣਾ, ਕਹਿੰਦੇ ਮੈਂ ਭੁੱਲ ਕੀਤੀ ਕਿ ਜਿਹੜਾ ਕੌੜ ਤੁਮਾ ਨਾ ਦਿਸਣ ਨੂੰ ਬੜਾ ਸੋਹਣਾ ਲੱਗਦਾ ਹੈ। ਇਸੇ ਤਰ੍ਹਾਂ ਜਿਹੜਾ ਇਹ ਮਾਇਆ ਦਾ ਪਿਆਰ ਆ ਨਾ, ਮੇਰੀਆਂ ਇਹ ਵਸਤੂਆਂ ਨੇ, ਇਹ ਮੇਰਾ ਰਾਜ ਭਾਗ ਹੈ, ਮੇਰਾ ਇਹ ਰੂਪ ਹੈ, ਦੇਖਣ ਨੂੰ ਬੜਾ ਸੋਹਣਾ ਲੱਗਦਾ ਹੈ, ਪਰ ਕਹਿੰਦੇ ਹੈ ਕੌੜ ਤੁੰਮੇ ਵਾਲੀ ਗੱਲ ਹੈ, ਕਹਿੰਦੇ ਵਿੱਚ ਇਹਦੇ ਕੁਛ ਵੀ ਨਹੀਂ। ਅਗਲੀ ਪੰਕਤੀ ਸਮਝਾ ਰਹੇ ਨੇ, ਅੱਡ ਲਹਦੜੋ ਮੁੱਲ ਨਾਨਕ ਸਾਥ ਨ ਜੁਲਈ ਮਾਇਆ। ਕਹਿੰਦੇ ਜਿਹੜੇ ਕੌੜ ਤੁੰਮੇ ਦੇ ਜਦੋਂ ਮੁੱਲ ਪਾਉਂਦੇ ਤੇ ਅੱਡੀ ਅੱਧੀ ਕੌਡੀ ਵੀ ਮੁੱਲ ਨਹੀਂ ਪੈਂਦਾ। ਕਹਿੰਦੇ ਉਹਦਾ ਕੌੜ ਤੁੰਮੇ ਦਾ ਮੁੱਲ ਨਾ ਅੱਧੀ ਕੌਡੀ ਵੀ ਨਹੀਂ, ਕੋਈ ਕਿਸੇ ਕੰਮ ਨਹੀਂ ਆਉਂਦਾ। ਇਸੇ ਤਰ੍ਹਾਂ ਤੇਰਾ ਸਰੀਰ ਜਿੰਨਾ ਚਿਰ ਹੁਣ ਤੂੰ ਤੁਰਿਆ ਫਿਰਦਾ ਨਾ, ਤੂੰ ਬੜਾ ਮਾਣ ਦੇ ਵਿੱਚ ਫਿਰਦਾ ਹੈ, ਪਰ ਜਦੋਂ ਤੇਰਾ ਇਹ ਸਰੀਰ ਦੇ ਵਿੱਚੋਂ ਕਾਇਆ ਚਲੀ ਗਈ, ਇਹ ਉਹ ਵਜੂਦ ਉੱਡ ਗਿਆ, ਤੇਰੀ ਕਿਸੇ ਨੇ ਬਾਤ ਵੀ ਨਹੀਂ ਪੁੱਛਣੀ, ਅੱਧੀ ਕੌ ਅੱਧੀ ਕੌਡੀ ਵੀ ਤੇਰਾ ਮੁੱਲ ਨਹੀਂ ਪੈਣਾ, ਕਿਸੇ ਨੇ ਮੁੱਲ ਨਹੀਂ ਪਾਉਣਾ ਤੇਰਾ।
ਫਿਰ ਮਾਣ ਕਾਹਦਾ? ਅਗਲੀ ਅਗਲੀ ਹੁਣ ਸਾਨੂੰ ਪੌੜੀ ਦੇ ਵਿੱਚ ਸਮਝਾ ਰਹੇ ਨੇ ਇਸੇ ਸ਼ਲੋਕ ਤੇ। ਕਹਿੰਦੇ ਚੱਲਦਿਆਂ ਨਾਲ ਨਾ ਚੱਲੇ ਸੋ ਕਿਉ ਸੰਜੀਐ। ਕਹਿੰਦੇ ਜਿਹੜੀ ਮਾਇਆ ਨੇ ਤੇਰੇ ਨਾਲ ਜਾਣਾ ਹੀ ਨਹੀਂ, ਕਹਿੰਦੇ ਫਿਰ ਕਾਹਦੇ ਵਾਸਤੇ ਇਕੱਠੀ ਕਰਦੇ ਆ? ਮਾਇਆ ਦੇ ਵਿੱਚ ਜ਼ਰੂਰੀ ਨਹੀਂ ਰੁਪਏ ਦੀ ਗੱਲ ਕਰ ਰਹੇ ਨੇ ਗੁਰੂ ਜੀ। ਮਾਇਆ ਦੇ ਵਿੱਚ ਬੜਾ ਮੋਹ ਹੈ ਤੇਰਾ, ਇਹ ਜ਼ਮੀਨਾਂ ਨੇ, ਇਹ ਘਰ ਹੈ, ਇਹ ਜਾਇਦਾਦ ਹੈ, ਇਹ ਹੁਣ ਅੰਦਰ ਮਨ ਦੀ ਜਿਹੜੀ ਤ੍ਰਿਸ਼ਨਾਵਾਂ ਨੇ ਨਾ, ਇਹ ਬੁਝਦੀਆਂ ਨਹੀਂ, ਇਹ ਵੀ ਮਾਇਆ ਹੈ। ਇਹ ਸਰੀਰ ਦਾ ਮਾਣ ਕਰ ਰਹੇ, ਇਹ ਵੀ ਮਾਇਆ ਹੈ। ਅਗਲੀ ਪੰਕਤੀ ਕਹਿੰਦੇ ਤਿਸ ਕਾ ਕਉ ਕਿਆ ਜਤਨ ਜਿਸ ਤੇ ਵੰਝੀਐ। ਕਹਿੰਦੇ ਫਿਰ ਉਹਦੇ ਵਾਸਤੇ ਜਤਨ ਕਾਹਤੋਂ ਕਰੀ ਜਾਂਦਾ? ਜਦੋਂ ਕਹਿੰਦੇ ਤੇਰਾ ਵੰਝੀਏ ਤੋਂ ਬਾਅਦ ਵਿਛੋੜਾ ਪੈ ਜਾਣਾ, ਤੇਰੇ ਨਾਲ ਨਹੀਂ ਰਹਿਣਾ। ਅਗਲੀ ਪੰਕਤੀ ਕਹਿੰਦੇ ਨੇ ਹਰ ਵਿਸਰੈ ਕਿਉ ਤ੍ਰਿਪਤਾਵੇ ਨਾ ਮਨ ਰੰਜੀਐ। ਕਹਿੰਦੇ ਹਰੀ ਵਿਸਰ, ਜਦੋਂ ਹਰੀ ਪਰਮਾਤਮਾ ਨੂੰ ਵਿਸਾਰ ਦਿੱਤਾ, ਭੁੱਲ ਗਿਆ, ਕਹਿੰਦੇ ਤ੍ਰਿਪਤਾਵੇ ਕਿਵੇਂ ਤੇਰੀ ਤ੍ਰਿਸ਼ਨਾ ਬੁਝੇਗੀ ਕਿਵੇਂ? ਜਦੋਂ ਉਸ ਪਰਮਾਤਮਾ ਨੇ ਜਿਹੜੀ ਤੇਰੀ ਤ੍ਰਿਸ਼ਨਾ ਬੁਝਣੀ ਬੁਝਾਉਣੀ ਸੀ, ਤੇਰੀ ਅੰਦਰਲੀ ਜਿਹੜੀ ਤ੍ਰਿਸ਼ਨਾਵਾਂ ਤੇਰੇ ਅੰਦਰ ਲੱਗੀਆਂ ਹੋਈਆਂ ਨੇ, ਕਹਿੰਦੇ ਉਹਨੂੰ ਹੀ ਤੂੰ ਵਿਸਾਰ ਦਿੱਤਾ, ਉਹਨੂੰ ਭੁੱਲ ਗਿਆ। ਕਹਿੰਦੇ ਨਾ ਮਨ ਰੰਜੀਐ। ਕਹਿੰਦੇ ਇਹ ਜਿਹੜਾ ਤੇਰਾ ਮਨ ਹੈ ਨਾ, ਰੰਜੀ ਹੁੰਦਾ ਪ੍ਰਸੰਨ ਹੋਣਾ, ਇਹ ਕਹਿੰਦੇ ਮਨ ਤੇਰਾ ਖੁਸ਼ ਤਾਂ ਨਹੀਂ ਹੋਣਾ। ਦੇਖੋ ਨਾ, ਆਪਾਂ ਕਈ ਵਾਰੀ ਕਹਿੰਦੇ ਆ ਮੈਂ ਜੀ ਗੱਡੀ ਲੈ ਕੇ ਆਇਆ, ਨਵੀਂ ਗੱਡੀ ਲਿਆਈ, ਚਾਰ ਪੰਜ ਦਿਨ ਤਾਂ ਬੜੇ ਉਹਦੇ ਚਾਰ ਚੁਫੇਰੇ ਗੇੜੇ ਕੱਢਦਾ, ਰਿਸ਼ਤੇਦਾਰ ਆਉਂਦੇ ਨੇ, ਦੋਸਤ ਆਉਂਦੇ ਨੇ, ਦਿਖਾਉਣਾ ਨਾ ਗੱਡੀ, ਮੈਂ ਬੜੀ ਸੋਹਣੀ ਗੱਡੀ ਲੈ ਕੇ ਆਇਆ। ਪਰ ਹੌਲੀ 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 ਥੋੜ੍ਹੇ ਦਿਨ ਬੜੀ ਪਹਿਲਾਂ ਧੋ ਸਵਾਰ ਕੇ ਰੱਖਦਾ, ਕੱਪੜਾ ਵੀ ਪਾਉਣਾ ਉੱਤੇ, ਜਾਂ ਬਾਈਕ ਲੈ ਕੇ ਆਉਣਾ ਉੱਤੇ ਕੱਪੜਾ ਵੀ ਪਾ ਕੇ ਰੱਖਦਾ, ਥੋੜ੍ਹੇ ਦਿਨਾਂ ਬਾਅਦ ਨਾ ਫਿਰ ਉਹ ਮਨ ਭਰ ਜਾਂਦਾ, ਬਸ ਕੋਈ ਗੱਲ ਨਹੀਂ, ਉਹੀ ਹੈ ਜਿਹੜੀ ਕੱਲ੍ਹ ਲੈ ਕੇ ਆਇਆ ਗੱਡੀ ਮੈਂ। ਹੌਲੀ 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 ਮਨ ਭਰ ਜਾਂਦਾ ਹੈ। ਇਹ ਵਸਤੂਆਂ ਦੇ ਨਾਲ ਮਨ ਹੌਲੀ ਹੌਲੀ ਭਰ ਜਾਣਾ ਹੈ, ਪਰ ਕਹਿੰਦੇ ਇਹਨਾਂ ਨੇ ਇਹਨੇ ਤੈਨੂੰ ਖੁਸ਼ ਨਹੀਂ ਕਰਨਾ। ਕਿੰਨਾ ਚਿਰ ਖੁਸ਼ ਰਹੇਗਾ? ਦੋ ਚਾਰ ਦਿਨ ਦੀ ਖੁਸ਼ੀ ਹੈ, ਚਾਰ ਦਿਨ ਦੀ ਖੁਸ਼ੀ ਹੈ, ਦਸ ਦਿਨ ਦੀ, ਉਹ ਤੋਂ ਬਾਅਦ ਫਿਰ ਡਿਮਾਂਡ ਹੋਰ ਆ ਗਈ, ਆਹ ਗੱਡੀ ਨਹੀਂ ਚੰਗੀ ਮੈਂ ਲੈਣੀ ਸੀ, ਇਹਦੇ 'ਚ ਆਹ ਵੀ ਨੁਕਸ, ਆਹ ਵੀ ਨੁਕਸ ਹੈ, ਮੈਂ ਉਹ ਲੈਣੀ ਸੀ, ਮੈਂ ਉਹ ਬਾਈਕ ਲੈਣੀ ਸੀ, ਮੈਂ ਉਹ ਕਰਨਾ ਸੀ, ਮੈਂ ਉਹ ਕਰਨਾ ਸੀ। ਇਹ ਤੇਰਾ ਮਨ ਪ੍ਰਸੰਨ ਕਦੇ ਵੀ ਨਹੀਂ ਹੋ ਸਕਦਾ ਜਿੰਨਾ ਚਿਰ ਅੰਦਰੋਂ ਤ੍ਰਿਸ਼ਨਾਵਾਂ ਨਹੀਂ ਤੇਰੀਆਂ ਬੁੱਝਦੀਆਂ। ਪਰ ਉਹ ਜਿਹਨੇ ਤ੍ਰਿਸ਼ਨਾਵਾਂ ਬੁਝਾਉਣੀਆਂ ਸੀ ਉਸ ਪਰਮਾਤਮਾ ਨੂੰ ਤੂੰ ਵਿਸਾਰ ਦਿੱਤਾ। ਹੁਣ ਕਹਿੰਦੇ ਪ੍ਰਭ ਛੋੜ ਅੰਨ ਲਾਗੈ ਨਰਕ ਸਮਝੀਐ। ਕਹਿੰਦੇ ਪ੍ਰਭੂ ਨੂੰ ਛੱਡ ਕੇ ਨਾ ਜਦੋਂ ਹੋਰ ਪਾਸੇ ਮਾਇਆ ਦੇ ਨਾਲ ਮੋਹ ਪਾ ਲੈਣਾ, ਕਹਿੰਦੇ ਸਮਝ ਲੈ ਵੀ ਤੂੰ ਨਰਕ ਦੇ ਵਿੱਚ ਸਮਾਇਆ ਪਿਆ ਹੈ, ਨਰਕ ਦੇ ਵਿੱਚ ਸਮਾ ਗਿਆ। ਕਹਿੰਦੇ ਨਰਕ, ਕਹਿੰਦੇ ਅੰਦਰੋਂ ਨਰਕ ਕਿਤੇ ਇਹ ਨਹੀਂ ਕਿ ਬਾਹਰ ਸਾਡੇ ਮਰਨ ਤੋਂ ਬਾਅਦ ਦੇ ਵਿੱਚ ਇਨਸਾਨ ਜਿਉਂਦੇ ਜਿਉਂਦੇ ਨਰਕ ਦੇ ਵਿੱਚ ਪੈ ਜਾਂਦਾ। ਗੁਰੂ ਮਨ ਨਹੀਂ ਲੱਗਣਾ, ਹਰ ਵੇਲੇ ਤ੍ਰਿਸ਼ਨਾਵਾਂ ਦੇ ਵਿੱਚ ਈਰਖਾ ਕਰੀ ਜਾਣੀ, ਫਲਾਣੇ ਨੇ ਆਹ ਕੋਠੀ ਕਿਉਂ ਪਾ ਲਈ, ਫਲਾਣੇ ਦਾ ਬੱਚਾ ਹੁਣ ਬਾਹਰ ਕਿਉਂ ਚਲਿਆ ਗਿਆ, ਕਿਉਂ ਸੈਟਲ ਹੋ ਗਿਆ, ਪਤਾ ਨਹੀਂ ਕਿੰਨੇ ਕਿੰਨੇ ਈਰਖੇ ਸਾਡੇ ਅੰਦਰ ਚੱਲ ਰਹੇ ਨੇ। ਕਹਿੰਦੇ ਮਨ ਇਹਨਾਂ ਈਰਖਿਆਂ ਦੇ ਵਿੱਚ ਹੀ ਸਮਾਇਆ ਪਿਆ। ਕਿਉਂ? ਕਿਉਂਕਿ ਪ੍ਰਭੂ ਨੂੰ ਛੱਡ ਦਿੱਤਾ ਹੈ, ਮਾਇਆ ਦੇ ਪਿੱਛੇ ਦੌੜ ਪਿਆ।
ਅਖੀਰਲੀ ਪੰਕਤੀ 'ਚ ਕਹਿੰਦੇ ਨੇ, ਹੋ ਕਿਰਪਾਲ ਦਿਆਲ ਨਾਨਕ ਭਉ ਭੰਜੀਐ। ਇਹ ਅਰਦਾਸ ਹੈ ਉਸ ਮਾਲਕ ਅੱਗੇ, ਐ ਮੇਰੇ ਮਾਲਕ ਜੀਓ, ਮੇਰੇ ਉੱਪਰ ਕਿਰਪਾ ਕਰੋ। ਅਸੀਂ ਵੀ ਕਿਤੇ ਅਰਦਾਸ ਕਰੀਏ ਕਿ ਵਾਹਿਗੁਰੂ ਜੀ ਮੇਰੇ ਉੱਪਰ ਕਿਰਪਾ ਕਰ ਦਿਓ, ਨਾਨਕ ਭਉ ਭੰਜੀਐ। ਕਹਿੰਦੇ ਜਿਹੜੇ ਮੇਰੇ ਅੰਦਰ ਭਉ ਸੀ, ਜਿਹੜੇ ਮੇਰੇ ਅੰਦਰ ਡਰ ਬੈਠੇ ਹੋਏ ਨੇ, ਕਹਿੰਦੇ ਸਾਰੇ ਦੇ ਸਾਰੇ ਨਾਸ਼ ਹੋਏ, ਭੰਜੀਏ ਤੋਂ ਭਾਵ ਨਾਸ਼ ਹੋ ਜਾਣੇ, ਮੇਰੇ ਅੰਦਰ ਸਾਰੇ ਨਸ਼ਟ ਹੋ ਜਾਣੇ, ਖਤਮ ਹੋ ਜਾਣ। ਜਿਹੜੇ ਮੇਰੇ ਅੰਦਰ ਈਰਖਾ ਦਾ ਪਤਾ ਨਹੀਂ ਕਿੰਨਾ ਕਿ ਇਹ ਕ੍ਰੋਧ ਹੈ, ਇਹ ਲੋਭ ਹੈ, ਮੋਹ ਹੈ, ਕਾਮ ਹੈ, ਹੰਕਾਰ ਹੈ, ਇਹ ਸਾਰੇ ਦੇ ਸਾਰੇ ਜਿਹੜੇ ਮੇਰੇ ਅੰਦਰ ਪੰਜ ਚੋਰ ਬੈਠੇ ਨੇ ਨਾ, ਇਹ ਸਾਰੇ ਦੇ ਸਾਰੇ ਮੇਰੇ ਅੰਦਰੋਂ ਖਤਮ ਹੋ ਜਾਣ, ਮੇਰੇ ਉੱਪਰ ਤੂੰ ਵਾਹਿਗੁਰੂ ਜੀ ਕਿਰਪਾ ਕਰ ਦੇ। ਇਹ ਸ਼੍ਰੀ ਦਰਬਾਰ ਸਾਹਿਬ ਤੋਂ ਸਵੇਰੇ ਅੰਮ੍ਰਿਤ ਵੇਲੇ ਦਾ ਜਿਹੜਾ ਹੁਕਮ ਆਉਂਦਾ, ਆਪਾਂ ਉਹ ਭਾਈ ਹਰ ਐਤਵਾਰ ਨੂੰ ਆਪਾਂ ਜਪ ਲੈਂਦੇ ਹਾਂ। ਇੱਕ ਆਪਾਂ ਪਿਛਲੇ ਐਤਵਾਰ ਨੂੰ ਨਾ ਜਿਹੜਾ ਆਪਣਾ ਲਾਈਵ ਚੱਲਦਾ ਜਿਹੜਾ ਸੁਖਮਨੀ ਸਾਹਿਬ ਦਾ, ਇਹਦੇ ਵਿੱਚ ਆਪਾਂ ਬੈਠ ਕੇ ਉਦੋਂ ਬੇਨਤੀ ਕੀਤੀ ਸੀ ਸੰਗਤ ਦੇ ਚਰਨਾਂ ਦੇ ਵਿੱਚ ਕਿ ਭਾਈ ਆਪਣੇ ਸਕੂਲ ਦੇ ਵਿੱਚ ਬੱਚਿਆਂ ਨੂੰ ਗਰਮੀ ਬਹੁਤ ਜ਼ਿਆਦਾ ਹੈ, ਪੱਖਿਆਂ ਦੀ ਜ਼ਰੂਰਤ ਹੈ, ਜਿਸ ਵਿੱਚ ਸੰਗਤ ਨੇ ਲਾਈਵ ਦੇਖਦਿਆਂ ਹੋਇਆਂ ਕੁਛ ਆਪਣੀ ਸੰਗਤ ਨੇ ਇੱਥੋਂ ਰਲ ਮਿਲ ਕੇ ਉਹ ਸੇਵਾ ਦੇ ਵਿੱਚ ਯੋਗਦਾਨ ਪਾ ਕੇ ਦੂਸਰੇ ਦਿਨ ਹੀ ਜਿਹੜੇ ਬੱਚਿਆਂ ਦੀ ਡਿਮਾਂਡ ਸੀ ਪੱਖਿਆਂ ਦੀ, ਉਹਨੂੰ ਪੂਰਾ ਕੀਤਾ। ਮੈਂ ਆਪ ਜੀ ਨੂੰ ਬੇਨਤੀ ਕੀਤੀ ਸੀ ਕਿ ਸਭ ਤੋਂ ਵੱਡਾ ਪੁੰਨ ਹੈ ਇਹ ਮਾਸੂਮਾਂ ਦਾ, ਚੰਗਾ ਪਰ ਇਹਨਾਂ ਦਾ ਪਾਲਣ ਪੋਸ਼ਣ ਹੋ ਜਾਏ ਬੱਚਿਆਂ ਦਾ, ਚੰਗੀ ਸੋਹਣੀ ਲਾਈਨ ਦਿਖਾਈ ਜਾਵੇ, ਚੰਗਾ ਮਾਰਗ ਦਿਖਾਇਆ ਜਾਵੇ, ਆਉਣ ਵਾਲਾ ਚੰਗਾ ਸਮਾਜ ਬਣ ਜਾਏਗਾ। ਇਹ ਸਾਡੇ ਉੱਪਰ ਹੈ ਕਿ ਅਸੀਂ ਸਮਾਜ ਨੂੰ ਕਿਹੋ ਜਿਹਾ ਬਣਾਉਣਾ ਚਾਹੁੰਦੇ ਹਾਂ। ਇਹ ਕਿੱਥੋਂ ਸ਼ੁਰੂ ਕਰਾਂਗੇ? ਕਿਉਂਕਿ ਜਿਵੇਂ ਕਿ ਹੁਣ ਆਪਣੀ ਉਮਰ ਦੇ ਆਪਾਂ ਤਾਂ ਹੁਣ ਬੋਹੜ ਬਣ ਗਏ, ਆਪਣਾ ਹੁਣ ਸੁਧਾਰ ਹੋਣਾ ਮੁਸ਼ਕਲ ਹੈ। ਕੀ ਕਹਿ ਸਕਦੇ ਹਾਂ ਵੀ ਸੌ ਦੇ ਵਿੱਚੋਂ ਦੋ ਚਾਰ ਹੌਲੀ ਹੌਲੀ ਬਦਲ ਜੀਏ, ਪਰ ਜਿਹੜੇ ਬੱਚੇ ਨੇ ਨਾ ਮਾਸੂਮ, ਉਹਨਾਂ ਨੂੰ ਕੋਮਲ ਕਲੀਆਂ ਨੇ, ਜਿੱਧਰ ਮੋੜ ਕੇ ਲਾ ਦਾਂਗੇ ਉੱਧਰ ਲੱਗ ਜਾਣਗੇ। ਇਹ ਟਾਹਣੀਆਂ ਨੇ, ਜਿੱਧਰ ਮੋੜਾਂਗੇ ਇਹ ਬੱਚੇ ਉੱਧਰ ਮੁੜ ਜਾਣਗੇ। ਅੱਜ ਅਸੀਂ ਇਹਨਾਂ ਨੂੰ ਸੋਹਣਾ, ਇਹਦਾ ਰਹਿਣ ਸਹਿਣ ਸੋਹਣਾ ਹੋਏਗਾ, ਪਰਵਰਿਸ਼ ਚੰਗੀ ਹੋਏਗੀ, ਪੜ੍ਹਾਈ ਚੰਗੀ ਹੋਏਗੀ, ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੇ ਭਵਿੱਖ ਨੂੰ ਸਵਾਰ ਦੇਣਗੇ ਬੱਚੇ। ਉਸ ਜਿਹੜੀ ਬੇਨਤੀ ਦੇ ਵਿੱਚ ਸਕੂਲ ਦੇ ਵਿੱਚ ਜਿਹੜਾ ਯੋਗਦਾਨ ਪਾਇਆ ਸੀ, ਉਹਦੇ ਵਿੱਚ ਸਰਦਾਰ ਬਲਵਿੰਦਰ ਸਿੰਘ ਜੀ ਬਾਵਾ, ਪੁੱਤਰ ਸਰਦਾਰ ਚਮਕੌਰ ਸਿੰਘ ਜੀ ਯੂ ਐਸ ਏ ਵਾਲੇ, ਉਹਨਾਂ ਨੇ ਉਸ ਟਾਈਮ ਤੇ ਜਦੋਂ ਮੈਂ ਬੇਨਤੀ ਕੀਤੀ ਤੇ ਪੰਜ ਪੱਖਿਆਂ ਦੀ ਉਹਨਾਂ ਨੇ ਸੇਵਾ ਕਰਵਾਈ। ਉਸ ਤੋਂ ਬਾਅਦ ਸਰਦਾਰ ਸੁਰਜੀਤ ਸਿੰਘ ਜੀ ਆਸਟ੍ਰੇਲੀਆ ਵਾਲੇ, ਜੋ ਕਿ ਸਰਦਾਰ ਗੁਰਨਾਮ ਸਿੰਘ ਜੀ ਦੇ ਛੋਟੇ ਭਰਾ ਨੇ, ਉਹਨਾਂ ਨੂੰ ਜਦੋਂ ਲਾਈਵ ਸੁਣ ਕੇ ਉਹਨਾਂ ਨੂੰ ਪਤਾ ਲੱਗਿਆ, ਪੰਜ ਪੱਖਿਆਂ ਦੀ ਉਹਨਾਂ ਨੇ ਉਸੇ ਟਾਈਮ ਤੇ ਜੇਈ ਸਾਹਿਬ ਦੇ ਨਾਲ ਗੱਲ ਕਰਕੇ ਉਹਨਾਂ ਨੇ ਸੇਵਾ ਕਰਵਾ ਦਿੱਤੀ।
ਉਸ ਤੋਂ ਬਾਅਦ ਵਿੱਚ ਦੋ ਪੱਖੇ ਦਾਸ ਵੱਲੋਂ ਸੇਵਾ ਕਰਵਾਈ ਗਈ। ਇਸੇ ਤਰ੍ਹਾਂ ਹੀ ਸਰਦਾਰ ਗੁਰਿੰਦਰ ਸਿੰਘ ਵੱਲੋਂ ਇੱਕ ਜਿਹੜਾ ਵੱਡਾ ਪੱਖਾ ਸੀ ਸਟੈਂਡ ਵਾਲਾ, ਉਹਨਾਂ ਨੂੰ ਲੋੜ ਸੀ, ਉਹ ਜੇਈ ਸਾਹਿਬ ਨੇ ਆਪਣੇ ਵੱਲੋਂ ਸੇਵਾ ਕਰਵਾਈ ਸੀ। ਇਸੇ ਤਰ੍ਹਾਂ ਭੈਣ ਬਲਜੀਤ ਕੌਰ ਜੀ, ਜੋ ਕਿ ਸਾਡੇ ਬਿਲਾਸਪੁਰ ਵਾਲੇ ਭੈਣ ਜੀ ਨੇ, ਤੇ ਉਹਨਾਂ ਵੱਲੋਂ ਇੱਕ ਹਜ਼ਾਰ ਰੁਪਏ ਦੀ ਸੇਵਾ ਕਰਵਾਈ ਸੀ। ਇਸੇ ਤਰ੍ਹਾਂ ਬਲਜਿੰਦਰ ਸਿੰਘ ਸੈਕਟਰੀ ਸਾਹਿਬ ਵੱਲੋਂ ਪੰਜ ਸੌ ਰੁਪਏ ਦੀ ਸੇਵਾ ਕਰਵਾ ਕੇ ਤੇਰਾਂ ਪੱਖੇ ਔਰ ਇੱਕ ਕੇਬਲ ਦੀ ਜ਼ਰੂਰਤ ਸੀ, ਉਹ ਵੀ ਪਾਈ, ਔਰ ਜਿੰਨਾ ਵੀ ਉਹਦਾ ਅੰਦਰ ਮੇਨਟੇਨੈਂਸ ਕਰਵਾਉਣਾ ਸੀ ਉਹ ਬੱਚਿਆਂ ਨੂੰ ਕੀਤਾ, ਤਾਂ ਕਿ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ, ਇਹ ਬਹੁਤ ਵੱਡੇ ਪੁੰਨ ਦੀ ਗੱਲ ਹੈ ਗੁਰਮੁਖੋ, ਬਹੁਤ ਵੱਡਾ ਪੁੰਨ ਹੈ। ਆਪਾਂ ਦੇਖਦੇ ਹਾਂ ਗਰਮੀ ਦੇ ਵਿੱਚ ਤਾਂ ਵੈਸੇ ਹੀ ਬੈਠਣਾ ਔਖਾ ਹੋਇਆ ਪਿਆ ਬਿਨਾਂ ਪੱਖਿਆਂ ਤੋਂ। ਤਾਂ ਜਦੋਂ ਅਸੀਂ ਜੇਈ ਸਾਹਿਬ ਨੇ ਜਦੋਂ ਅੰਦਰ ਰਾਉਂਡ ਕੀਤਾ, ਮੈਂ ਵੀ ਗਏ ਜਾ ਕੇ ਦੇਖਿਆ ਅੰਦਰ, ਤਾਂ ਪਤਾ ਲੱਗਿਆ ਕਿ ਇੰਨਾ ਬੁਰਾ ਹਾਲ ਸੀ ਕਿ ਬੱਚੇ ਇੱਥੇ ਕੱਟ ਕਿਵੇਂ ਰਹੇ ਨੇ। ਇਹ ਸੰਸਥਾਵਾਂ ਦੇ ਵਿੱਚ ਗੁਰਮੁਖੋ ਜਿਹੜੀਆਂ ਸਾਂਝੀਆਂ ਸੰਸਥਾਵਾਂ ਨੇ ਨਾ, ਇਹ ਇੱਕ ਦੋ ਬੰਦਿਆਂ ਦੇ ਵੱਸ ਦੀ ਗੱਲ ਨਹੀਂ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਮਾਪੇ ਅਗਰ ਨਹੀਂ ਸਾਡੇ ਬੱਚੇ ਪੜ੍ਹਦੇ, ਫਿਰ ਵੀ ਅਸੀਂ ਭੈਣਾਂ ਦੇ ਦੋ ਭੈਣਾਂ ਰਲ ਕੇ, ਤਿੰਨ ਰਲ ਕੇ ਆਪਾਂ ਜਾ ਸਕਦੇ ਹਾਂ, ਕੋਈ ਗੱਲ ਉੱਥੇ ਕੋਈ ਰੋਕ ਟੋਕ ਨਹੀਂ। ਸਾਡੇ ਬੱਚੇ ਨੇ, ਸਾਡੇ ਸਕੂਲ ਹੈ, ਸਾਡੀ ਸੰਸਥਾ ਹੈ, ਅਸੀਂ ਜਾ ਕੇ ਉਹਨਾਂ ਦੇ ਬੱਚਿਆਂ ਦਾ ਜ਼ਰੂਰ ਪਤਾ ਲਈਏ। ਹੋਰ ਵੀ ਕਿਤੇ, ਜ਼ਰੂਰੀ ਨਹੀਂ ਕਿ ਸਕੂਲ ਦੀ ਮੈਂ ਗੱਲ ਕਰ ਰਿਹਾ, ਹੋਰ ਵੀ ਸਾਂਝੀਆਂ ਥਾਵਾਂ ਸਾਰੀਆਂ ਨੇ। ਜਿਵੇਂ ਆਹ ਦੇਖੋ ਨਾ ਕਿਤੇ ਆਹ ਕੱਲ੍ਹ ਮੈਂ ਦੇਖ ਰਿਹਾ ਕਿੰਨੀ ਸਾਫ਼ ਸਫਾਈ ਭੈਣਾਂ ਕਰਕੇ ਗਈਆਂ ਨੇ, ਆ ਬੈਠੇ ਸੋਹਣੇ ਲੱਗਦੇ ਆ ਆਪਾਂ। ਇਹ ਸਾਰੀਆਂ ਸੰਸਥਾਵਾਂ ਨੂੰ ਸੰਭਾਲਣਾ, ਦੇਖੋ ਜਦੋਂ ਇਹ ਬਿਲਡਿੰਗ ਪਾਈ ਹੋਏਗੀ ਨਾ, ਸਰਦਾਰ ਜੀਤ ਸਿੰਘ ਜੀ ਸਰਪੰਚ, ਉਹਨਾਂ ਨੇ ਪਾਈ ਸੀ ਇਹ ਬਿਲਡਿੰਗ ਦੇ ਵਿੱਚ, ਉਹਨਾਂ ਸਰਪੰਚ ਹੁੰਦੇ ਸੀ। ਅੱਜ ਉਹਨਾਂ ਦੇ ਲਾਏ ਹੋਏ ਬੂਟਿਆਂ ਦਾ ਆਪਾਂ ਆਨੰਦ ਮਾਣ ਰਹੇ ਹਾਂ ਬੈਠ ਕੇ ਇੱਥੇ। ਆਪਾਂ ਬੂਟੇ ਲਾ ਕੇ ਜਾਵਾਂਗੇ, ਅਗਲੀਆਂ ਪੀੜ੍ਹੀਆਂ ਆਨੰਦ ਮਾਣਨਗੀਆਂ। ਅੱਜ ਇਹ ਬਿਲਡਿੰਗ ਸੋਹਣੀ ਬਣਾਈ ਤਾਂ ਆਪਾਂ ਬੈਠ ਕੇ ਅੱਜ ਆਨੰਦ ਮਾਣ ਰਹੇ ਹਾਂ ਨਾ ਇਸ ਬਿਲਡਿੰਗ ਦੇ ਵਿੱਚ, ਪਰ ਇਹਦੀ ਸਾਂਭ ਸੰਭਾਲ ਕਰਨੀ ਵੀ ਸਾਡੀ ਸਾਰਿਆਂ ਦਾ ਫਰਜ਼ ਬਣਦਾ ਹੈ। ਕੋਈ ਵੀ ਸਾਂਝੀਆਂ ਚੀਜ਼ਾਂ ਨੇ ਪਿੰਡ ਦੀਆਂ, ਕੋਈ ਵੀ ਕੋਈ ਚੀਜ਼ ਵਸਤੂ ਬਣੀ ਹੈ ਸਾਂਝੀ, ਹੁਣ ਆਪਣਾ ਟੈਂਟ ਦਾ ਸਮਾਨ ਪਾਇਆ, ਕੋਈ ਜ਼ਰੂਰੀ ਨਹੀਂ ਕਿ ਵੀ ਜਿਹੜੀ ਕਮੇਟੀ ਬਣੀ ਹੈ ਵੀ ਉਹੀ ਸੰਭਾਲਣਗੇ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਕਿਸੇ ਕਿਸੇ ਚੀਜ਼ ਦਾ ਨੁਕਸਾਨ ਨਾ ਹੋਵੇ, ਕਿਉਂਕਿ ਵੀ ਆਉਣ ਵਾਲੇ ਜਿਹੜੇ ਅੱਗੇ ਹੋਰ ਲੋੜ ਤਾਂ ਹਰ ਇੱਕ ਨੂੰ ਪੈਂਦੀ ਰਹਿੰਦੀ ਹੈ, ਉਹਦੀ ਸੰਭਾਲ ਕਰਾਂਗੇ ਤਾਂ ਉਹਦੀ ਲਾਈਫ ਲੰਬੀ ਹੋ ਜਾਏਗੀ, ਤਾਂ ਕਿ ਸਾਰਿਆਂ ਦੀ ਸਾਡੀ ਉਹ ਜਿਹੜੀਆਂ ਲੋੜਾਂ ਨੂੰ ਪੂਰੀਆਂ ਕਰ ਸਕੇ। ਇਸ ਵਾਸਤੇ ਆਪਾਂ ਬਣਾਇਆ ਸੀ ਨਾ ਕਿ ਮਹਿੰਗਾਈ ਦਾ ਜ਼ਮਾਨਾ ਹੈ ਕਿ ਆਪਾਂ ਕੋਈ ਚੀਜ਼ ਕਿਰਾਏ ਤੇ ਲੈ ਕੇ ਆਵਾਂਗੇ, ਕਿੰਨਾ ਕਿਰਾਇਆ ਦੇਣਾ ਪਵੇਗਾ, ਜਿੱਥੇ ਕੋਲੇ ਹੋਵੇ ਵੀ ਉੱਠ ਕੇ ਵਰਤ ਲਾਂਗੇ ਆਪਾਂ। ਇਸੇ ਤਰ੍ਹਾਂ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਸਾਰੀਆਂ ਸੰਸਥਾਵਾਂ ਜਿੱਥੇ ਜਿੱਥੇ ਵੀ ਤੁਸੀਂ ਤੁਹਾਨੂੰ ਪਤਾ ਲੱਗਦਾ ਨਜ਼ਰ ਆਉਂਦਾ ਹੈ, ਆਪਾਂ ਸਾਰੇ ਵੱਧ ਚੜ੍ਹ ਕੇ ਯੋਗਦਾਨ ਪਾਇਆ ਕਰੀਏ। ਮੈਂ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਨੇ ਇੱਕ ਬੋਲ ਦੇ ਉੱਪਰ ਹੀ ਇਹਨਾਂ ਤੁਸੀਂ ਸੇਵਾ ਕਰਕੇ ਇਹਦੇ ਵਿੱਚ ਚਾਰ ਹਜ਼ਾਰ ਰੁਪਏ ਦਾ ਖਰਚਾ ਆਇਆ ਸੀ ਮਿਸਤਰੀ ਦਾ, ਜਿਹਦੇ ਵਿੱਚ ਪੱਚੀ ਸੌ ਰੁਪਏ ਸੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੇ ਵਿੱਚ ਇੱਧਰੋਂ ਪਾ ਦਿੱਤਾ ਸੀ, ਪਾ ਕੇ ਤੇ ਇਹ ਸਾਰੇ ਕੰਮ ਨੂੰ ਆਪਾਂ ਨੇਪਰੇ ਚਾੜ੍ਹ ਲਿਆ। ਗੁਰੂ ਜੀ ਕਿਰਪਾ ਕਰਨ ਕਿ ਸਾਡੀ ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਨ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੀਆਂ ਸੇਵਾਵਾਂ ਜੋ ਸਾਨੂੰ ਮਿਲਦੀਆਂ ਨੇ ਤਾਂ ਅਸੀਂ ਵੱਧ ਚੜ੍ਹ ਕੇ ਹਿੱਸਾ ਪਾਈਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਜੋ ਅਗਲੇ ਐਤਵਾਰ ਨੂੰ ਭਾਈ ਦੇਗ ਦੀ ਵਾਰੀ ਹੈ, ਉਹ ਸਰਦਾਰ ਗੁਰਿੰਦਰ ਸਿੰਘ ਹੈ ਗੁਰਦੀਪ ਸਿੰਘ ਜੀ, ਸਰਦਾਰ ਗੁਰਦੀਪ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਭਾਈ ਅਗਲੇ ਐਤਵਾਰ ਨੂੰ ਦੇਗ ਸਜਾਈ ਜਾਏਗੀ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਬੁਲਾਓ ਗੱਜ ਕੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।